ਵਧਾਈਆਂ ਬਹੁਤ ਬਹੁਤ।
ਕਰਦੇ ਹਾਂ ਕਿ ਸੋਲਾਂ ਤਰੀਕ ਨੂੰ ਸਮੁੱਚੀਆਂ ਟ੍ਰੇਡ ਯੂਨੀਅਨਾਂ ਵੱਲੋਂ, ਸਮੁੱਚੀਆਂ ਕਿਸਾਨ ਜਥੇਬੰਦੀਆਂ।
ਅ, ਇਹ ਜੋ ਮਾਰਚ ਹੈ, ਇਕੱਲਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਨਹੀਂ, ਇਹਦੇ ਵਿੱਚ ਟ੍ਰੇਡ ਯੂਨੀਅਨਾਂ ਵੀ ਸ਼ਾਮਲ ਨੇ, ਸਾਡੇ ਕੱਚੇ ਮੁਲਾਜ਼ਮ ਵੀ ਸ਼ਾਮਲ ਨੇ, ਅ, ਵਪਾਰੀ ਵਰਗ ਵੀ ਸ਼ਾਮਲ ਹੈ, ਕਿਉਂਕਿ ਜੋ ਸੋਲਾਂ ਤਰੀਕ ਦਾ ਭਾਰਤ ਬੰਦ ਹੈ, ਇਹ ਬੇਮਿਸਾਲ ਹੋਣ ਜਾ ਰਿਹਾ ਹੈ। ਕਾਰਨ ਕਿਉਂ ਕੱਲ ਮੋਦੀ ਨੇ ਇਕੱਲੇ ਕਿਸਾਨਾਂ ਤੇ ਨਹੀਂ ਹਮਲਾ ਕੀਤਾ, ਹੁਣ ਹਰੇਕ ਵਰਗ ਮੋਦੀ ਦੇ ਕਾਰਪੋਰੇਟ ਹੱਲੇ ਦੀ ਮਾਰ ਦੇ ਥੱਲੇ ਹੈ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਖੇਤੀ ਕਾਨੂੰਨ ਅਸੀਂ ਵਾਪਸ ਕਰਾਏ, ਹੁਣ ਫੇਰ ਇਹ ਟ੍ਰਿਪਲ ਪੀ ਦੀ ਪਾਲਿਸੀ ਦੇ ਤਹਿਤ, ਪ੍ਰਾਈਵੇਟ ਪਬਲਿਕ ਭਾਈਵਾਲੀ ਦੇ ਤਹਿਤ ਦੁਬਾਰੇ ਸ਼ੈਲੋ ਜਿਹੜੇ ਪੂਰੇ ਦੇਸ਼ 'ਚ ਬਣਾ ਰਹੇ ਨੇ, ਜਿਹਦੇ ਨਾਲ ਅਨਾਜ ਦਾ ਕਾਰੋਬਾਰ ਹੈ ਪੂਰਾ ਜਿਹੜਾ ਕਾਰਪੋਰੇਟ ਖੇਤਰ ਲਈ ਖੁੱਲ੍ਹ ਜਾਣਾ ਹੈ, ਜਿਸ ਨਾਲ ਆਮ ਲੋਕ ਜਿਨ੍ਹਾਂ ਨੇ ਰੋਜ਼ ਕਮਾ ਕੇ ਖਾਣਾ ਹੈ, ਉਹਨਾਂ ਨੂੰ ਇਹ ਮਹਿੰਗਾ ਅਨਾਜ ਮਿਲਣਾ ਹੈਗਾ। ਇਸ ਤੋਂ ਬਿਨਾਂ ਜਿਹੜੇ ਮਜ਼ਦੂਰ ਹੈਗੇ ਆ, ਉਹਨਾਂ ਦੇ ਜਿਹੜੇ ਸੌ ਤੋਂ ਉੱਪਰ ਲੇਬਰ ਐਕਟ ਸੀਗੇ, ਉਹਨਾਂ ਨੂੰ ਲੇਬਰ ਕਾਨੂੰਨਾਂ ਨੂੰ ਖਤਮ ਕਰਕੇ ਚਾਰ ਲੇਬਰ ਕੋਡ ਬਣਾ ਦਿੱਤੇ ਗਏ ਆ, ਅੱਠ ਤੋਂ ਬਾਰਾਂ ਘੰਟੇ ਦਿਹਾੜੀ ਦਾ ਕਾਨੂੰਨ ਪਾਸ ਕਰ ਦਿੱਤਾ ਹੈ। ਇਸੇ ਤਰ੍ਹਾਂ ਬਿਜਲੀ ਐਕਟ ਦੇ ਵਿੱਚ ਜਿਹੜੀ ਹੈਗੀ ਹੈ ਉਹ ਤਰਮੀਮ ਇਹਨਾਂ ਨੇ ਕੀਤੀ ਸੀ। ਪੂਰਾ ਬਿਜਲੀ ਜਿਹੜਾ ਸੈਕਟਰ ਹੈਗਾ ਉਹ ਵੰਡ ਦਾ ਜਿਹੜਾ ਕੰਮ ਹੈ, ਸਮਾਰਟ ਮੀਟਰ ਹੁਣ ਲਾਏ ਜਾ ਰਿਹਾ, ਉਹ ਪ੍ਰਾਈਵੇਟ ਕੰਪਨੀਆਂ ਨੂੰ ਦੇਣ ਦੀ ਤਿਆਰੀ ਇਹਨਾਂ ਨੇ ਵੱਲੋਂ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਸਾਡੇ ਦੇਸ਼ ਦਾ ਬਹੁਤ ਵੱਡਾ ਪਰਚੂਨ ਖੇਤਰ ਹੈ ਜਿਹੜਾ ਤਕਰੀਬਨ ਪੱਚੀ ਕਰੋੜ ਜਿਹੜੇ ਛੋਟੇ ਵਪਾਰੀ ਦੁਕਾਨਦਾਰ ਇਸ ਖੇਤਰ ਦੇ ਵਿੱਚ ਨੇ ਤੇ ਕਿੰਨੇ ਪਰਿਵਾਰ ਜੁੜੇ ਹੋਏ ਹੈ, ਲੇਕਿਨ ਹੁਣ ਕਾਰਪੋਰੇਟ ਨੂੰ ਖੁੱਲ੍ਹ ਦੇ ਦਿੱਤੀ ਗਈ ਹੈ ਪਰਚੂਨ ਦੇ ਖੇਤਰ ਵਿੱਚ ਵੱਡੇ ਵੱਡੇ ਮਾਲ ਖੋਲ੍ਹਣ ਦੀ, ਉਹਨਾਂ ਨੂੰ ਸਬਸਿਡੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਇਸ ਬਜਟ ਦੇ ਵਿੱਚ ਕਾਰਪੋਰੇਟ ਦਾ ਟੈਕਸ ਤੀਹ ਪਰਸੈਂਟ ਤੋਂ ਘਟਾ ਕੇ ਪੰਦਰਾਂ ਪਰਸੈਂਟ ਕਰ ਦਿੱਤਾ ਗਿਆ ਹੈ ਤੇ ਉਸ ਦੇ ਕਾਰਨ ਸਾਡੇ ਉਹ ਪੱਚੀ ਕਰੋੜ ਜਿਹੜੇ ਛੋਟੇ ਦੁਕਾਨਦਾਰ, ਪਰਚੂਨ ਦੇ ਖੇਤਰ ਦੇ ਵਪਾਰੀ ਨੇ, ਉਹਨਾਂ ਦੇ ਕਾਰੋਬਾਰ ਤੇ ਸੱਟ ਵੱਜਣੀ ਹੈ। ਉਹ ਵੀ ਅਸੀਂ ਮੰਗ ਕਰ ਰਹੇ ਹਾਂ ਵੀ ਇਸ ਖੇਤਰ ਦੇ ਵਿੱਚੋਂ ਜਿਹੜੇ ਇਸ ਤਰ੍ਹਾਂ ਦੇ ਵੱਡੇ ਵੱਡੇ ਮਾਲ ਨੇ, ਕਾਰਪੋਰੇਟ ਨੇ, ਉਹਨੂੰ ਬਾਹਰ ਕੀਤਾ ਜਾਵੇ।
ਦੀ ਸਰਕਾਰ ਆ, ਉਹ ਦਿਨ ਦਾ ਦਿਨ ਬ ਦਿਨ ਲੋਕਾਂ ਦੇ ਮਾਰੂ ਕੰਡੀਸ਼ਨਾਂ, ਮਾਰੂ ਕਾਨੂੰਨ ਲੈ ਕੇ ਆ ਰਹੀ ਆ, ਜਿਹਦੇ ਨਾਲ ਕਿ ਸਾਡੇ ਪੂਰੇ ਦੇਸ਼ ਦੇ ਪੂਰੇ ਖਿੱਤੇ ਹੀ ਪ੍ਰਭਾਵਿਤ ਹੋਏ ਨੇਗੇ, ਚਾਹੇ ਕਿਸਾਨ ਹੋਣ, ਚਾਹੇ ਮਜ਼ਦੂਰ ਹੋਣ ਜਾਂ ਮੁਲਾਜ਼ਮ ਵਰਗ ਹੋਵੇ, ਟਰਾਂਸਪੋਰਟ ਹੋਵੇ, ਬਿਜਲੀ ਹੋਵੇ, ਸਾਰੇ ਵਰਗਾਂ ਨੂੰ ਇਹਨਾਂ ਨੇ ਪ੍ਰਭਾਵਿਤ ਕੀਤਾ। ਕਿਉਂਕਿ ਟਰਾਂ ਜੋ ਵੱਡਾ ਟਰਾਂਸਪੋਰਟ ਮਾ ਖੇਤਰ ਆ, ਜੋ ਕਾਰਪੋਰੇਟ ਘਰਾਣੇ ਨੇ, ਉਹਨਾਂ ਨੂੰ ਜਿੱਥੇ ਸਬਸਿਡੀਆਂ ਤੇ ਛੂਟ ਦਿੱਤੀ ਜਾ ਰਹੀ ਆ, ਉਹਨਾਂ ਨੂੰ ਬੜਾਵਾ ਦਿੱਤਾ ਜਾ ਰਿਹਾ। ਜੋ ਸਾਡੇ ਛੋਟੇ ਕਿਸਾਨ ਨੇ ਜਾਂ ਛੋਟੇ ਦੁਕਾਨਦਾਰ ਨੇ ਜਾਂ ਟਰਾਂਸਪੋਰਟ ਦਾ ਖੇਤਰ ਦੇ ਵਿੱਚ ਅਸੀਂ ਆਉਂਦੇ ਆਂਗੇ, ਕਿਸੇ ਨੂੰ ਵੀ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ। ਦਿਨ ਬ ਦਿਨ ਰੁਜ਼ਗਾਰ ਬੇਰੁਜ਼ਗਾਰੀ ਵੱਧਦੀ ਜਾ ਰਹੀ ਆ, ਜਿਹਦੇ ਨਾਲ ਕਿ ਸਾਡੇ ਦੇਸ਼ ਪੰਜਾਬ ਦੇ ਪੰਜਾਬ ਦੇ ਵਿੱਚੋਂ ਪੂਰੇ ਭਾਰਤ ਦੇ ਵਿੱਚੋਂ ਪ੍ਰਵਾਸ ਬਾਹਰਲੇ ਦੇਸ਼ਾਂ ਦੇ ਹੋ ਰਿਹਾ, ਜਿਹਦਾ ਕਿ ਅਸੀਂ ਸਖਤ ਵਿਰੋਧ ਕਰਦੇ ਹਾਂ। ਅਸੀਂ ਟ੍ਰੇਡ ਯੂਨੀਅਨ ਨਾਲ ਇਕੱਠੇ ਹੋ ਕੇ ਇੱਕ ਮੰਚ ਤੇ ਇਕੱਠੇ ਹੋਇਆਂਗੇ। ਲੋਕਾਂ ਦੇ ਰੋਹ ਨਾਲ, ਲੋਕਾਂ ਦੇ ਇਕੱਠ ਨਾਲ ਅਸੀਂ ਜੋ ਮੋਦੀ ਦੇ ਇਹ ਕਾਨੂੰਨ ਨੇਗੇ ਜਾਂ ਹਿੱਟ ਰਨ ਕਾਨੂੰਨ ਆ ਜਾਂ ਜੋ ਵੀ ਪਹਿਲਾਂ ਵੀ ਕਾਨੂੰਨ ਜਿੰਨੇ ਵੀ ਇਹਨਾਂ ਨੇ ਬਣਾਏ ਨੇਗੇ ਟਰਾਂਸਪੋਰਟ ਦੇ ਪ੍ਰਾਈਵੇਟ ਖੇਤਰ ਦੇ, ਉਹਦੇ ਲਈ ਅਸੀਂ ਸਾਰੇ ਇਕੱਠੇ ਹੋਇਆਂਗੇ ਤੇ ਅਸੀਂ ਇਕੱਠ ਦੇ ਨਾਲ ਉਹਨਾਂ ਕਾਨੂੰਨਾਂ ਨੂੰ ਦਬਾਉਣਾਗਾ।
ਸਫਲ ਬਣਾਉਣ ਵਾਸਤੇ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਸੋਲਾਂ ਤਰੀਕ ਨੂੰ ਭਾਰਤ ਬੰਦ ਨੂੰ ਸਫਲ ਬਣਾਉਣ ਵਾਸਤੇ ਔਰ ਸੋਲਾਂ ਤਰੀਕ।